ਸਾਰੇ ਭਾਈਆਂ ਨੂੰ ਸਤਿ ਸ੍ਰੀ ਅਕਾਲ। ਅੱਜ ਖੜ੍ਹੇ ਆਂ ਅਸੀਂ ਸ਼ਹਿਰ ਸਰਹਿੰਦ, ਜਿੱਥੇ ਬਾਡੀਆਂ ਦਾ ਘਰ ਮੰਨਿਆ ਜਾਂਦਾ, ਕਿਸੇ ਟਾਈਮ ਦਾ ਗੜ੍ਹ ਮੰਨਿਆ ਜਾਂਦਾ। ਅੱਜ ਵੀ ਜਿਹੜੀ ਆਪਣੀ ਉਹੀ ਪਛਾਣ ਲੈ ਕੇ ਤੁਰਿਆ ਵਾ ਸਰਹਿੰਦ ਟਰੱਕਾਂ ਦੀਆਂ ਬਾਡੀਆਂ ਵਾਸਤੇ। ਯਾਨੀ ਇਹ ਤਾਂ ਕਿਸੇ ਟਾਈਮ ਕੁਆਲਿਟੀ ਮੰਨੀ ਜਾਂਦੀ ਸੀ ਸਰਹਿੰਦ ਦੀ। ਅੱਜ ਥੋੜ੍ਹਾ ਜਿਹਾ ਕੁਛ ਮਹਿੰਗਾਈਆਂ ਦੀਆਂ ਮਾਰਾਂ, ਕੁਛ ਲੋਕਾਂ ਦੇ ਵਿੱਚ ਜਿਹੜੀ ਕਮਾਈ ਦੀ ਜ਼ਿਆਦਾ ਭਾਵਨਾ ਵਧ ਗਈ। ਪਹਿਲਾਂ ਹੁੰਦਾ ਤਾਂ ਵੀ ਮੇਰਾ ਪੱਲਿਓਂ ਵੀ ਕੁਛ ਲੱਗ ਜੇ, ਪਰ ਕੋਈ ਬੰਦਾ ਇਹ ਨਾ ਕਹਦੇ ਵੀ ਫਲਾਣੇ ਸਿੰਘ ਦੀ ਬਾਡੀ ਆ, ਹਲਕੀ ਨਹੀਂ ਲੱਗੂਗੀ, ਤੇਰੇ ਕੋਲ ਪੈਸੇ ਘੱਟ ਹੈ, ਕੋਈ ਨਹੀਂ, ਐਡਜਸਟ ਕਰ ਲਾਂਗੇ। ਪਰ ਅੱਜ ਕਿਤੇ ਨਾ ਕਿਤੇ ਹੈ ਇਸ ਗੱਲ ਦੇ ਵਿੱਚ ਫਰਕ ਹੈ। ਚਲੋ, ਕੁਝ ਬਾਡੀਆਂ ਵਾਲੇ ਹੈ ਜਿਹੜੇ ਕੁਆਲਿਟੀ ਨੂੰ ਅਜੇ ਵੀ ਕਿਤੇ ਨਾ ਕਿਤੇ ਨੇੜੇ ਤੇੜਾ ਬਰਕਰਾਰ ਰੱਖੀ ਫਿਰਦੇ। ਸੋ ਸਰਹਿੰਦ ਆਏ ਤੇ ਪਹਿਲਾਂ ਮੈਂ ਆਪਣੀ ਦਿਖਾ ਦਾਂ ਗੱਡੀ। ਇਹਦਾ ਵੀ ਜਿਹੜਾ ਕੰਮ ਸਟਾਰਟ ਹੋ ਚੁੱਕਿਆ, ਹਫ਼ਤੇ 10 ਦਿਨ ਦੇ ਵਿੱਚ ਇਹਦਾ ਕੋਈ ਨਾ ਕੋਈ ਜਿਹੜਾ ਕੰਡਾ ਲੱਗ ਜਾਊਗਾ। ਸੋ ਹਾਲ ਦੀ ਘੜੀ ਤਾਂ ਗਰੀਬਣੀ ਜਿਹੀ ਬਣ ਕੇ ਖੜ੍ਹੀ ਆ ਤਰਸ ਦੇ ਆਧਾਰ ਤੇ, ਪਰ ਚਲੋ ਆਉਣ ਵਾਲੇ 10-12 ਦਿਨਾਂ ਤੱਕ ਇੱਕ ਨਵੀਂ ਦੁਲਹਨ ਵਾਂਗ ਸਜ ਕੇ ਤੁਹਾਨੂੰ ਮਿਲਾਂਗੇ, ਉੱਧਰ ਨਵੀਂ ਵੀਡੀਓ ਪਾਵਾਂਗੇ ਵੀ ਇਹ ਵੀ ਇੱਕ ਵਾਰੀ ਲੱਛ ਲੱਛ ਕਰੂ ਵੀ ਅੱਜ ਮੈਂ ਆਈ ਆ ਫੇਰ ਨਵੀਂ ਮੁਕਲਾਵੇ। ਤੇ ਮੈਂ ਹੁਣ ਗੱਲ ਕਰਦਾ ਆ, ਗੱਡੀਆਂ ਖੜ੍ਹੀਆਂ, ਲੰਮੇ ਤੱਕ ਵੀ ਦਿਖਦੀ ਹੋਊਗੀ ਵੀਡੀਓ, ਗਾਂਹ ਤੱਕ ਜਾਈਏ ਆਵਾਜ਼ਾਂ ਬੜੀਆਂ ਆਉਂਦੀਆਂ ਤੇ ਉਹਦੇ ਵਿੱਚ ਡਿਸਟਰਬਿੰਗ ਹੁੰਦੀ, ਆਵਾਜ਼ ਨਹੀਂ ਸਹੀ ਆਉਂਦੀ। ਇਹ ਸਭ ਗੱਡੀਆਂ ਟਾਟਾ ਦੀਆਂ, ਕਰੀਬ 10 ਤੇ 12 ਗੱਡੀਆਂ ਖੜ੍ਹੀਆਂ। ਕਿਸੇ ਦਾ ਕੱਲਾ ਕੈਬਨ, ਕਿਸੇ ਦੀ ਬਾਡੀ, ਕੱਲੀ ਬਾਡੀ ਕੈਬਨ ਵਾਲੀ ਗੱਡੀ। ਜਦੋਂ ਮਾਰਕੀਟ ਦੇ ਵਿੱਚ ਉਤਰੀਦਾ, ਉਦੋਂ ਐਂ ਲੱਗਦਾ ਵੀ ਬੜਾ ਮੰਦਾ ਏ, ਵੀ ਕੋਈ ਕੰਮੇ ਨਹੀਂ ਗੱਡੀਆਂ ਨੂੰ। ਪਰ ਜਦੋਂ ਬਾਡੀਆਂ ਵਾਲੇ ਕੋਲ ਆ ਕੇ ਦੇਖੀਦਾ, 10 ਦਿਨ ਹੋ ਗਏ ਮਿੰਨਤਾਂ ਕਰਦੇ ਨੂੰ, ਭਰਾਵਾ ਛੇਤੀ ਕਰ ਕੇ ਲਾ ਦੇ। ਬੜਾ ਘਰੋਂ ਸੋਚ ਕੇ ਆਏ ਤੇ ਵੀ ਹੁਣ ਕਿਹੜਾ ਇੰਨੀ ਗੱਡੀ ਬਾਡੀ ਲੱਗਦੀ, ਮਿੰਟੋ ਮਿੰਟ ਹੀ ਕੰਮ ਹੋ ਜਾਣਾ। ਪਰ ਇੱਥੇ ਆ ਕੇ ਲੱਗਦਾ ਵੀ ਬੜੀ ਮਾਰਕੀਟ ਕੋਈ ਤੇਜ਼ੀ ਦੀ ਹੈ, ਸਮਝ ਨਹੀਂ ਆਉਂਦੀ। ਜ਼ਿਆਦਾ ਕੋਈ ਕੰਮੇ ਨਹੀਂ ਲੋਕਾਂ ਕੋਲ, ਅਗਲਾ ਲਾਟ ਦੇ ਵਿੱਚ ਗੱਡੀ ਪਾਉਂਦਾ, ਗੱਡੀ ਪਾਉਂਦਾ, ਫਿਰ ਉਹ ਜੇ ਕੋਈ ਹੈਗਾ ਮਾੜਾ ਮੋਟਾ ਖਾਣ ਪੀਣ ਵਾਲਾ ਤਾਂ ਕਰ ਲੈਂਦਾ ਪਾਸ, ਨਹੀਂ ਫਿਰ ਏਦਾਂ ਹੀ ਸੁਆਹ ਧੂੜ ਕਹਿ ਲਓ ਹੁੰਦੀ। ਅਗਲੀ ਗੱਲ ਮੈਂ ਤੁਹਾਨੂੰ ਹੁਣ ਦੱਸਦਾ ਵੀ ਟਾਟਾ ਦੀ, ਟਾਟਾ ਦੀ ਜਿਹੜੀ ਗੱਲ ਹੈ, ਬੜੀਆਂ ਝੋਟਾਂ ਗੱਡੀਆਂ ਟਾਟਾ ਦੀਆਂ। ਕਹਿੰਦੇ ਪੁਰਾਣੇ ਟਾਈਮ ਦੇ ਆਪਾਂ ਗੱਲਾਂ, ਸਾਨੂੰ ਜਿਹੜੇ ਉਸਤਾਦ ਸਾਡੇ ਕਹਿੰਦੇ ਹੁੰਦੇ ਤੇ, ਜੁੱਤੀ ਬਾਟਾ ਦੀ, ਗੱਡੀ ਟਾਟਾ ਦੀ, ਕਿਉਂਕਿ ਬਾਟਾ ਦੀ ਜੁੱਤੀ ਹੁੰਦੀ ਤੀ, ਉਹ ਵੀ ਆਪਣੇ ਆਪ ਨੂੰ ਮੰਨੀ ਵੀ ਤੀ। ਟਾਟਾ ਦਾ ਟਰੱਕ, ਇਹ ਵੀ ਚਲੋ ਟਰੱਕ ਸਾਰੇ ਹੀ ਵਧੀਆ, ਜਿਹਨੂੰ ਲੇਲੈਂਡ ਭਾਂਦਾ, ਜਿਹਨੂੰ ਭਾਰਤ ਬੈਂਜ ਭਾਂਦਾ, ਜਿਹਨੂੰ ਮਹਿੰਦਰਾ ਭਾਂਦੀ, ਪਰ ਟਾਟਾ ਇੱਕ ਬ੍ਰਾਂਡ ਹੈ। ਟਾਟਾ ਸ਼ਿੰਗਾਰ ਦੇ ਤੌਰ ਤੇ ਵੀ ਜਿਹੜੀ ਗੱਡੀ ਜ਼ਿਆਦਾ ਵਧੀਆ ਬਣਦੀ। ਬੜੀਆਂ ਝੋਟਾ ਗੱਡੀਆਂ ਏ, ਬੜੇ ਬੜੇ ਗਾਂਹ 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 ਵਧਾਉਂਦਿਆਂ ਵਧਾਉਂਦਿਆਂ ਨਾ ਹੁਣ ਬਹੁਤ ਜਿਹੜੀਆਂ ਤਗੜੀ ਪਾਤੀ ਇਹਨਾਂ ਦੇ ਵਿੱਚ ਉਹ ਨਵੀਂ ਤਕਨੀਕ। ਪਰ ਜਿੰਨੀ ਤਕਨੀਕ ਪਾਈ ਟਰੱਕਾਂ ਦੇ ਵਿੱਚ, ਜਿੰਨੀ ਤਕਨੀਕ ਪਾਈ, ਉਨਾ ਮਾਲਕ ਔਰ ਡਰਾਈਵਰ ਖੱਜਲ ਖੁਆਰ ਹੋ ਰਿਹਾ ਅੱਜ ਦੇ ਟਾਈਮ। ਗੱਡੀ ਵੀ ਮਹਿੰਗੀ ਹੋ ਗਈ ਬੇਹਿਸਾਬੀ। ਚਲੋ ਕੋਈ ਨਹੀਂ, ਜੋ ਗੱਡੀ ਮਹਿੰਗੀ ਹੋਈ ਹੋਈ, ਪਰ ਜਿਹੜੀ ਤਕਨੀਕ ਪਾਈ ਉਹ ਸਾਡੇ ਗਰੀਬ ਲੋਕਾਂ ਦੇ ਵਾਸਤੇ, ਜਿਹਦੇ ਵਿੱਚ ਮਿਸਤਰੀ ਭਾਈਚਾਰਾ ਹੋ ਗਿਆ ਸਾਡਾ, ਹੋਰ ਜਿਹੜੇ ਇਹ ਛੋਟਾ ਮੋਟਾ ਕੰਮ ਅੱਗੇ ਵੀ ਮਿਸਤਰੀ ਸਾਹਿਬ ਦੇਖਿਓ ਮਾੜਾ ਜਿਹਾ, ਕਿਤੇ ਸ਼ਾਫਟ ਦੇ ਨਟ ਢਿੱਲੇ ਹੋ ਗਏ, ਕਿਤੇ ਝਰੀ ਗੁੱਲਾ ਢਿੱਲਾ ਏ, ਕਿਤੇ ਚੱਕਾ ਸਾਡਾ ਢਿੱਲਾ ਹੋਇਆ ਵਾ। ਚੱਕੇ ਬੜੇ ਢਿੱਲੇ ਹੁੰਦੇ ਤੇ ਪਹਿਲਾਂ 12-10 ਗੱਡੀਆਂ ਜੈਕ ਜੁੱਕ ਲਾ ਲਾ ਕੇ ਚੈੱਕ ਕਰਨੇ ਭਰੀਆਂ ਵਾ ਗੱਡੀਆਂ ਦੇ, ਉਹ ਦੇਖ ਭਾਊ ਚੱਕਾ ਢਿੱਲਾ ਹੋ ਗਿਆ। ਅੱਜ ਚੱਕਿਆਂ ਚੁੱਕਿਆਂ ਦਾ ਤਾਂ ਬਚਾਅ ਏ, ਪਰ ਜਿਹੜੀ ਇਹਦੇ ਵਿੱਚ ਤਕਨੀਕ ਪਾਈ ਉਹ ਕਾਮੇ ਨੂੰ, ਗਰੀਬ ਦੇ ਕਾਮੇ ਨੂੰ, ਗਰੀਬ ਕਾਮੇ ਨੂੰ, ਦੂਆ ਕਾਮੇ ਤਾਂ ਚੱਲਦੇ ਆ, ਜਿਨ੍ਹਾਂ ਦਾ ਤਗੜਾ ਕੰਮ ਹੈ, ਉਹਨਾਂ ਵਾਸਤੇ ਜਿਹੜੀ ਇਹ ਤਕਨੀਕ ਹੈ ਬੜੀ ਘਾਤਕ। ਕਿਉਂਕਿ ਹੁਣ ਤਕਰੀਬਨ ਜਦੋਂ ਗੱਡੀ ਤੁਸੀਂ ਕਿਸੇ ਦੇ ਮੋਹਰੇ ਰੋਕੂਗੇ, ਜਿਹੜਾ ਆਮ ਮਿਸਤਰੀ ਤਾਂ ਜਿਹੜਾ ਪਹਿਲਾਂ ਕਹਿੰਦੇ ਤੇ ਵੀ ਇਹ ਉਸਤਾਦ ਬੜਾ ਮੰਨਿਆ ਵਾ, ਫਲਾਣੇ ਉਸਤਾਦ ਮੰਨੇ ਆ, ਹੁਣ ਉਹ ਕਹਿੰਦਾ ਨਵੀਂ ਆ ਵੀਰੇ, ਅੱਗੇ ਲੈ ਜਾ ਯਾਰ, ਏਜੰਸੀ ਦਿਖਾ ਇਹਨੂੰ, ਕਿਉਂਕਿ ਇਹਨੂੰ ਲੈਪਟਾਪ ਲੱਗਣਾ। ਸਭ ਤੋਂ ਬੜੀ ਉਹ ਚੀਜ਼ ਜਿਹੜੀ ਆਪਣੇ ਕੋਲ ਰੱਖੀ ਵੀ। ਅਗਲੀ ਗੱਲ ਹੈ, ਟਾਟਾ ਦੀਆਂ ਗੱਡੀਆਂ ਮੇਰੇ ਕੋਲ ਚਾਰ ਹੈ। ਆ ਥੋੜੇ ਦਿਨ ਹੋ ਗਏ ਇੱਕ ਗੱਡੀ 'ਚ, ਮਤਲਬ ਸਿਕਸ ਗੱਡੀ ਹੈ, 14 ਚੱਕੀ, ਕੋਈ ਇਹਦੇ 'ਚ ਪ੍ਰੋਬਲਮ ਆਉਂਦੀ ਤੀ ਗੱਡੀ, ਮਤਲਬ ਸਪੀਡ ਜਦੋਂ ਤੋਰਦੇ ਤੇ ਗੱਡੀ ਜਦੋਂ ਖੜੀ ਦੀ ਉਹ ਰੇਸ ਲੈਂਦੀ ਤੀ, ਜਦੋਂ ਤੋਰ ਦਿੰਦੇ ਤੇ ਫਿਰ ਉਹ ਰੇਸ ਮਤਲਬ ਛੱਡਣ ਲੱਗ ਪੈਂਦੀ ਤੀ। ਉਹੀ ਤੀਆ ਚੌਥਾ ਗੇਅਰ ਮਾਰ ਮਾਰ ਕੇ ਮਾੜੀ ਮਾੜੀ ਤੁਰੀ ਜਾਂਦੀ, ਗੇਅਰ ਬਦਲੀ ਜਾ, ਗੇਅਰ ਬਦਲੀ ਜਾ। ਪਰ ਚਲੋ ਇੱਕ ਏਜੰਸੀ ਦਿਖਾਈ, ਦੂਜੀ ਦਿਖਾਈ, ਮਤਲਬ ਉਹ ਆਪਣੀਆਂ ਆਪਣੀਆਂ ਗੱਲਾਂ ਕਰਦੇ ਗਏ, ਕਿਸੇ ਨੇ ਕੁਝ ਪੈਸੇ ਲੈ ਲਏ, ਕਿਸੇ ਨੇ ਕੁਝ ਛੱਡਤੇ, ਕਿਸੇ ਨੇ ਕੁਝ ਕਰਤਾ, ਕਿਸੇ ਨੇ ਕੁਝ ਨਹੀਂ ਕਰਤਾ। ਆਹ ਨੁਕਸ ਹੈ ਜੀ, ਉਹ ਨੁਕਸ ਹੈ। ਮਤਲਬ ਕਹਿਣ ਦਾ ਵੀ ਹੁਣ ਚੌਥੀ ਪੰਜਵੀਂ ਜਗ੍ਹਾ ਪੁੱਜ ਗਈ, ਅੱਜ ਗੱਲ 40,000 ਪਰ ਪੁੱਜ ਗਈ ਵੀ ਇਹਦਾ ABC ਪਤਾ ਨਹੀਂ ADC ਪਤਾ ਨਹੀਂ ਕਿਆ ਚੀਜ਼ ਪੈਣੀ ਹੈ ਜੀ। ਇਹਦਾ ਜਿਹੜਾ ਪ੍ਰੈਸ਼ਰ ਦਿੰਦਾ ਏ ਟਰਬੋ ਨੂੰ, ਯੂਰੀਆ ਨੂੰ ਜੀ, ਉਹ ਚੀਜ਼ ਤੁਹਾਡੀ ਖਰਾਬ, ਇਹਦੇ ਨਾਲ ਕੰਟਰੋਲਰ ਵੀ ਤੁਹਾਡਾ ਹੈ ਜੀ, ਉਹ ਹੈ ਜੀ, ਕੋਈ ਨੁਕਸ ਨਹੀਂ ਦਾ, ਗੱਡੀ ਬਿਲਕੁਲ ਸਹੀ।
ਜੇ ਬੰਦੇ ਗਰੀਬ ਕੋਲ 40,000 ਨਾ ਹੋਵੇ, ਪਹਿਲਾਂ ਕੰਮ ਹੁੰਦੇ ਤੇ ਛੋਟੇ ਮੋਟੇ, ਜੇ ਵੱਧ ਤੇ ਵੱਧ ਕਿਤੇ ਗੱਡੀ ਫਸੀ ਦੇ ਹਿੱਸਾ ਟੁੱਟ ਗਿਆ ਤਾਂ 5-7 ਹਜ਼ਾਰ ਰੁਪਏ ਦਾ ਖਰਚਾ ਹੁੰਦਾ, ਮਿਸਤਰੀ ਪਾ ਕੇ ਸਰ ਜਾਂਦਾ ਤਾਂ 8000 ਨੂੰ। ਪਰ ਅੱਜ ਗੱਲ ਲੱਖਾਂ 'ਚ ਹੈ। ਜੇਬ 'ਚ ਪਹਿਲਾਂ ਹੀ ਜਿਹੜਾ ਧੇਲਾ ਹੈ ਨਹੀਂ, ਕੰਮ ਇੰਨੇ ਮਹਿੰਗੇ ਹੋ ਗਏ। ਫਿਲਟਰ ਜੇ ਤੁਸੀਂ ਓਰੀਜਨਲ ਪਾਣੀ ਏਜੰਸੀ ਤੋਂ ਲੈ ਕੇ, ਕੋਈ ਹੋਰ ਚੀਜ਼ ਜਿਹੜੀ ਏਜੰਸੀ ਤੋਂ ਲੈ ਕੇ ਪਾਣੀ, ਤਾਂ ਤੌਬਾ ਮੇਰੇ ਰੱਬ ਦੀ। ਇਹ ਗੱਡੀਆਂ ਉਸ ਲੈਵਲ 'ਚ ਆ ਕੇ ਮੈਨੂੰ ਐਦਾਂ ਲੱਗਦੀਆਂ ਵੀ ਆਪਾਂ ਕਹੀਏ ਵੀ ਫੇਲ ਹੈ ਯਾਰ ਗੱਡੀ। ਸਾਨੂੰ ਉਹੀ ਤਕਨੀਕ ਚਾਹੀਦੀ ਤੀ। ਯੂਰੀਆ ਦਾ ਫਾਲਤੂ ਭਾਂਡਾ ਲਾਇਆ ਵਾ, ਯੂਰੀਆ ਦੇ ਕਾਰਨ ਇਸ ਗੱਡੀ ਦਾ ਮੈਂ ਆਹ ਢੋਲਕੀ ਜੀ ਦਾ, ਪਹਿਲਾਂ ਕਹਿੰਦੇ ਜੀ ਨੋਬ ਸੈਂਸਰ ਖਰਾਬ ਆ, ਫਿਰ ਕਹਿੰਦੇ ਜੀ ਆਹ ਇਹਦਾ ਸਲੈਂਸਰ ਦੀ ਢੋਲਕੀ ਖਰਾਬ ਆ, ਫਲਾਣ। 1,27,000 ਰੁਪਈਆ ਇੱਕ ਦਿਨ ਚ ਭਰਿਆ। ਉਹ ਤੇ ਪਹਿਲਾਂ ਇਹੀ ਲੈਪਟਾਪ ਲਾ ਲਿਆ, ਗੱਡੀ ਫਿਰ ਚੱਲ ਪਈ, ਗੱਡੀ ਫਿਰ ਖੜ੍ਹ ਗਈ, ਗੱਡੀ ਫਿਰ ਚੱਲ ਪਈ। 1,27,000 ਭਰਿਆ, ਪਰ ਜਦ ਤੇ ਬਾਅਦ ਗੱਡੀ ਦੀ ਐਵਰੇਜ ਜਿਹੜੀ ਆਪਣੀ ਸਹੀ ਦਿਸ਼ਾ 'ਚ ਨਹੀਂ ਆਈ। ਕਿਆ ਕਹਿ ਸਕਦਾ ਫਿਰ ਬੰਦਾ? ਜ਼ਿਆਦਾ ਪੈਸੇ ਲਾ ਕੇ ਪਤਾ ਹੋਵੇ ਵੀ ਕੰਮ ਹੋ ਗਿਆ, ਗਏ 5-4 ਸਾਲ, ਪਰ ਕੁਛ ਨਹੀਂ ਹਾਲਾਤ। ਇਹ ਜਾਣੀ ਕਿਤੇ ਨਾ ਕਿਤੇ ਇਹ ਜਿਹੜਾ ਆਉਣ ਵਾਲਾ ਸਮਾਂ ਹੈ, ਇਹ ਗਰੀਬ ਬੰਦੇ ਨੂੰ, ਛੋਟੀ ਦੁਕਾਨਦਾਰੀ ਨੂੰ, ਛੋਟੇ ਸਪੇਅਰ ਪਾਰਟ ਨੂੰ ਬਿਲਕੁਲ ਜਾਣੀ ਚਾਹ ਦੀਆਂ ਰੇਹੜੀਆਂ ਲਾ ਸਕਦੇ। ਉਹ ਵੀ ਜਿਹੜੇ ਬੜੇ ਰੋਡ ਬਣਨ ਲੱਗੇ, ਤੁਹਾਡੀਆਂ ਚਾਹ ਦੀਆਂ ਰੇਹੜੀਆਂ ਵੀ ਉੱਥੇ ਬੰਦ ਕਰਤੀਆਂ। ਹੋਟਲ ਕਿਆ ਹੁੰਦੇ ਦੂਏ ਜਿਹੜੇ ਪੀਜੇ ਪੂਜੇ ਵਾਲੇ ਜੁਗਾੜ, ਉਹ ਚੱਲ ਪਏ। ਸਾਨੂੰ ਦੂਈ ਟੀ ਮਿਲਦੀ, ਕਿਹੜੀ ਹੁੰਦੀ ਉਹ ਕੌਫੀ ਠੰਡੀ?
Cold coffee.
Cold coffee, ਠੰਡੀ ਕੌਫੀ, ਐਦਾਂ ਦੀਆਂ ਚੀਜ਼ਾਂ। ਉਹ ਵੀ ਡਰਾਈਵਰ ਵੀ ਸਾਡੇ ਨਵੇਂ ਨਵੇਂ, ਫੋਟੋ ਜੋ ਪਾਣੀ ਹੁੰਦੀ, ਫੋਨ ਹੁੰਦਾ ਅਗਲੇ ਨਾਲ 7000 ਦਾ, ਫਿਰ ਫੋਟੋ ਪਾਉਂਦਾ, ਉਹ 'ਚ ਕੌਫੀ ਦਾ ਇਹ ਨਹੀਂ ਪਤਾ ਲੱਗਦਾ ਵੀ ਕਿਆ ਰੰਗ ਹੈ, ਕਿਆ ਵੰਗ ਹੈ। ਮਤਲਬ ਐਦਾਂ ਦਾ ਹੁਣ ਦਿਖਾਵਾ ਜ਼ਿਆਦਾ ਹੋ ਗਿਆ, ਪਰ ਜਿਹੜੀ ਤਕਨੀਕ ਹੈ ਸਾਡੇ ਵਾਸਤੇ ਘਾਤਕ ਸਿੱਧ ਹੋ ਗਈ। ਨਹੀਂ, ਇਹ ਗੱਲ ਦੇ ਵਿੱਚ ਕੋਈ ਝੁਠਲਾ ਦਿਓ ਵੀ ਜੇ ਤੁਹਾਡੀ ਗੱਡੀ ਇੱਕ ਛੋਟੇ ਜਿਹੇ ਕਾਰਨ ਕਰਕੇ ਵੀ ਖੜ੍ਹ ਗਈ, ਤਾਂ ਜਦੋਂ ਤੱਕ ਕੋਈ ਮਕੈਨਿਕ ਏਜੰਸੀ ਵਾਲਾ ਨਹੀਂ ਆਉਂਦਾ ਲੈਪਟਾਪ ਜੇ ਚੱਕ ਕੇ, ਉਦੋਂ ਤੱਕ ਤੁਹਾਡੀ ਗੱਡੀ ਨਹੀਂ ਤੁਰਨੀ। ਉਹਨੇ ਆ ਕੇ ਛੁਆ ਕੇ ਕੁਛ ਪਾਣਾ ਪਵਾਂ, ਉਹ ਛੋਟਾ ਜਿਹਾ ਕੰਮ ਹੋਵੇ, ਫਿਰ ਗੱਡੀ ਤੁਰੇਗੀ, ਮਿਸਤਰੀ ਤੇ ਗੱਡੀ ਨਹੀਂ ਤੁਰਨੇ ਵਾਲੀ। ਸੋ ਐਦਾਂ ਦੀਆਂ ਜਿਹੜੀਆਂ ਚੀਜ਼ਾਂ ਏ, ਇਹਨਾਂ ਦਾ ਜਿਹੜਾ ਆਉਣ ਵਾਲਾ ਸਮਾਂ ਦੇ ਵਿੱਚ ਗਰੀਬ ਵਾਸਤੇ ਮਾੜਾ ਏ। ਬਾਕੀ ਪਰ ਫਿਰ ਵੀ ਆਇਆ, ਮੈਂ ਦਿਖਾ ਦਿੰਦਾ ਤੁਹਾਨੂੰ ਮਾੜਾ ਜਿਹਾ ਮੋਟਾ ਮੋਟਾ।
ਜਾਲੀਆਂ ਲਾਉਣ ਤੋਂ ਪਹਿਲਾਂ ਲਾਈਟਾਂ ਥੋੜ੍ਹੀਆਂ ਪਿੱਛੇ ਕਰਦੀ, ਲਾਈਟਾਂ ਤਾਂ ਖੁੱਲ੍ਹਣੀਆਂ ਨੇ।
ਪਰ ਇੱਥੇ ਦੇ ਲਾਈਨ ਸਾਹਮਣੇ ਤੱਕ ਦਿਖਦੀ ਹੈ, ਬਾਡੀਆਂ ਬਣ ਰਹੀਆਂ। ਉਹੀ ਗੱਲ ਗੱਡੀ ਟਾਟਾ ਦੀ। ਆ ਸਾਡਾ ਭਰਾ ਕਲਗੀਧਰ ਬਾਡੀ ਬਿਲਡਰ ਨੀਟਾ, ਸਰਹੰਦ ਤੋਂ ਬਾਡੀਆਂ 'ਚ ਜਾਨ ਪਾਉਣ ਦਾ, ਹੱਥ ਲਾ ਕੇ ਦੱਸ ਦਿੰਦਾ ਵੀ ਕਿਵੇਂ ਦੀ ਆ। ਆਹ ਜੁਗਾੜ ਆ ਉਹ ਜਿਹੜਾ ਸਾਹਮਣਾ ਇੱਕ ਨਲਕੀ ਜਿਹੀ ਵਾਲਾ ਏ, 34,100 ਰੁਪਏ ਦਾ ਏ। ਹਾਂ, ETV। ਹਾਂ ਜੀ, ਆਹ ਦੇਖ ਲਓ, ਇਹਦੇ ਦੋ ਕੁ ਪੈਪ ਲੱਗੇ ਵੇ, ਐ ਜਿੱਦਾਂ ਅਲਾਦੀਨ ਦਾ ਚਿਰਾਗ ਹੁੰਦਾ, ਐਦਾਂ ਦੇ ਨਾ ਬਾਈ, ਅਲਾਦੀਨ ਦੇ ਚਿਰਾਗ ਨੇ ਅੱਜ ਸਵੇਰ ਦੇ ਨਾ ਸਾਨੂੰ ਵਾਹਣੀ ਪਾਇਆ ਵਾ, ਤੇ ਉਹ ਵੀ ਹੁਣ ਬਾਬਾ ਸੁੱਖ ਰੱਖੇ ਵੀ ਇਹ ਅਲਾਦੀਨ ਦਾ ਚਿਰਾਗ ਜਾਂ ਪੈ ਕੇ ਹੀ ਗੱਡੀ ਚੱਲ ਜੇ ਤਾਂ ਵੀ ਸ਼ੁਕਰ ਹੈ। ਇਹ ਵੀ ਨਹੀਂ ਪਤਾ ਹੁੰਦਾ ਬਾਅਦ ਦੇ ਵਿੱਚ ਕੀ ਕਹਿਣਾ, ਕੀ ਕਰਨਾ। ਸੋ ਐਵੇਂ ਦੀਆਂ ਗੱਲਾਂ ਹੁਣ ਬਾਕੀ ਦੇਖਦੇ ਆ ਸਮੇਂ ਦੇ ਨਾਲ ਨਾਲ। ਬਈ ਅੱਜ ਕਹਿੰਦੇ ਤੇ ਵੀ ਆਪਣਾ ਟੋਲ ਦੇ 15 ਅਗਸਤ ਜਿਹੜੀ ਆ ਉਹ ਲੰਘ ਗਈ ਗੱਲ, ਵੀ ਟੋਲ ਜਿਹੜੇ ਟਰੱਕਾਂ ਦੇ ਹਾਫ ਹੋ ਜਾਣੇ, ਕਿਸੇ ਨੇ ਉਹ ਗੱਲ ਦਾ ਜਿਹੜਾ ਤੂਲ ਨਹੀਂ ਫੜਿਆ। ਸੋ ਆਉਣ ਵਾਲਾ ਸਮਾਂ ਮਹਿੰਗਾਈ ਦਾ ਮਾਰਦਾ, ਰੋਟੀ ਡੰਗੋ ਡੰਗ, ਕੰਮ ਜਿਹੜਾ ਬਿਲਕੁਲ ਬੇਕਾਰ ਹੁੰਦਾ ਜਾਂਦਾ। ਸੋ ਇੰਨੀਆਂ ਗੱਲਾਂ ਦੇ ਨਾਲ ਅੱਜ ਸਰਹੰਦ ਤੇ, ਅਗਲੀ ਵੀਡੀਓ ਪਾਵਾਂਗੇ ਕਿਤੇ ਚੱਲਦੇ ਫਿਰਦੇ ਬਾਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।